ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਸਪੈਸ਼ਲ ਹੋਣ ਵਾਲੀ ਆ। ਸਾਹੀਵਾਲ ਬੈੜ ਦਿਖਾਉਣੀ ਆ ਤੇ ਜਰਸੀਆਂ। ਇੱਕੋ ਘਰੇ ਅੱਠ ਜਰਸੀ ਗਾਵਾਂ ਖੜੀਆਂ। ਇਹ ਨਹੀਂ ਗੱਲ ਕਈ ਵਾਰ ਇੱਕ ਦੀ ਵੀਡੀਓ ਦੇਖ ਲੈਣੇ, ਦੋ ਦੀ ਦੇਖ ਲੈਣੇ, ਜਾਂਦਿਆਂ ਨੂੰ ਗਾਂ ਵੇਚ ਜਾਂਦੇ ਆ, ਬਾਈ ਯਾਰ ਸਾਡਾ ਤਾਂ ਗੇੜਾ ਲੱਗਿਆ ਗਿਆ, ਉਹਨੇ ਵੇਚਤੀ, ਸਾਡਾ ਫੋਨ ਨਹੀਂ ਚੱਕਿਆ, ਆਉ ਨਹੀਂ ਹੋ ਗਿਆ। ਸਾਰੀ ਡਿਟੇਲ ਲੈ ਕੇ ਦਿੰਦਾ, ਜਦੋਂ ਮਰਜ਼ੀ ਪਹੁੰਚੋ। ਜਰਸੀਆਂ ਦਾ ਲਾਟ ਇੱਕ ਪਾਸੇ ਖੜਾ ਤੇ ਇੱਧਰ ਖੜੀਆਂ ਐਚ ਐਫ ਤੇ ਹਲਕੇ ਕ੍ਰਾਸ ਪਾਣ ਦੇ ਵਿੱਚ, ਬਸ ਦੋ ਚਾਰ ਦਿਨ ਦੇ ਵਿੱਚ ਸੂਣ ਵਾਲੀਆਂ ਤੇ ਜਾਂ ਮੰਨ ਕੇ ਚਲੋ ਵੀ ਤਾਜ਼ੀ ਸੂਈ ਵੀ। ਬਾਕੀ ਜੇਕਰ ਕੋਈ ਕਿਸੇ ਵੀਰ ਦੀ ਡਿਮਾਂਡ ਹੈ ਕਿਸੇ ਮਹੀਨੇ ਦੀ ਵੀਹ ਦੀ ਕੱਚੀ ਲੈਣੀ ਹੈ, ਉੱਦਾਂ ਦੇ ਵਹਿੜਾਂ ਵੀ ਹੈਗੀਆਂ, ਫਾਰਮ ਵਾਲੀਆਂ ਵਹਿੜਾਂ ਵੀਹ ਨਗ ਪਲੱਸ ਵੀਰ ਦੇ ਘਰੇ ਵਿਕਰੀ ਵਾਲੇ ਹਾਜ਼ਰ ਕਰਿਆ। ਆਓ ਅੱਗੇ ਜਰਸੀਆਂ ਤੋਂ ਕਰੀਏ ਸਟਾਰਟਿੰਗ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਪ੍ਰੀਤ ਦਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ।
ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ।
ਹਾਂਜੀ।
ਆਪਣਾ ਆ ਗਿਆ ਖੁੱਡੀ ਪੱਤੀ ਜੀ ਘਰ, ਹਨਾ?
ਖੁੱਡੀ ਪੱਤੀ ਧੌਲਾ ਜੀ।
ਜੀ, ਗੁਰਪ੍ਰੀਤ ਦਾ ਘਰ ਪੁੱਛ ਕੇ ਜਦੋਂ ਮਰਜ਼ੀ ਬੰਦਾ ਜੇ, ਗਾਵਾਂ ਹਾਜ਼ਰ ਹੁੰਦੀਆਂ?
ਜਮਾ ਹਾਜ਼ਰ ਆ ਜੀ, ਵੀਹ ਗਾਈਆਂ ਹਾਜ਼ਰ ਆ ਜੀ।
ਠੀਕ ਆ, ਅੱਜ ਵੀਹ ਗਾਵਾਂ ਤਾਂ ਆਪਣੇ ਕੋਲੇ ਹਾਜ਼ਰ ਹੈਗੀਆਂ।
ਹਾਂਜੀ।
ਹੁਣ ਕਹਿੰਦਾ ਬਾਬ ਗਾਵਾਂ ਦਾ ਸੀਜ਼ਨ ਹੋ ਗਿਆ ਸਟਾਰਟ, ਚਾਹੇ ਜਿਵੇਂ ਕਹਿੰਦਾ ਦਿੱਲੀ ਦਾ ਚੱਲਿਆ, ਜਿੱਥੋਂ ਮਰਜ਼ੀ ਬੰਦਾ।
ਸਟਾਰਟ ਆ ਜੀ। ਆਪਣੇ ਕੋਲੇ ਆਪਣੇ ਕੋਲੇ ਆਫ ਸੀਜ਼ਨ 'ਚ ਵੀ ਵੀਹ ਹੁੰਦੀਆਂ ਜੀ, ਪੰਦਰਾਂ ਤੋਂ ਵੀਹ, ਜਦੋਂ ਮਰਜ਼ੀ ਆਵੇ ਮਿਲੂਗੀ।
ਅੱਛਾ, ਜਦੋਂ ਮਰਜ਼ੀ ਵੀਰ ਆਵੇ ਗਾਂ ਮਿਲੂਗੀ ਜੀ। ਤੇ ਪਹਿਲੇ ਨੰਬਰ ਤੇ ਆਪਾਂ ਸਟਾਰਟਿੰਗ ਕਰਦੇ ਹਾਂ, ਅੰਦਾਜ਼ਾ ਹੀ ਦੇ ਦਿਓ, ਕੱਲੀ ਕੱਲੀ ਦਾ ਰੇਟ ਆਪਾਂ ਦੱਸਿਆ ਨਹੀਂ ਵੀ ਕਿੱਥੋਂ ਰੇਟ ਸਟਾਰਟ ਆਪਣੇ ਕੋਲੇ।
ਆਪਣੇ ਕ੍ਰਾਸ ਦੇ ਤਾਂ ਸੱਤਰ ਕੁ ਤੋਂ ਸ਼ੁਰੂ ਆ ਜੀ।
ਜੀ।
ਮੰਨ ਲਓ ਇੱਧਰ ਜਰਸੀਆਂ ਦੀਆਂ ਪਝੱਤਰ ਕੁ ਤੋਂ ਸ਼ੁਰੂ ਨੇ।
ਠੀਕ ਆ, ਪਝੱਤਰ ਤੋਂ ਲੈ ਕੇ ਲੱਖ ਦੇ ਆਟੇ ਛੱਟੇ ਜੀ ਬਸ।
ਹਾਂ, ਲੱਖ ਤੋਂ ਇੱਕ ਬਾਹਰ ਵੀ ਆ ਜੀ।
ਜੀ। ਪਹਿਲੇ ਨੰਬਰ ਸਾਹਮਣੇ ਆਪਾਂ ਜਰਸੀ ਦੇਖ ਰਹੇ ਹਾਂ, ਕਿਹੜਾ ਸੂਆ ਸੂਰੀ ਹੈ ਵੀਰੇ?
ਸੂਆ ਦੂਜਾ ਸੂੰਦੀ ਆ ਜੀ।
ਦੂਜਾ ਸੂਆ ਸੂਰੀ ਆ। ਤੇ ਇਹਦੇ ਬਾਈ ਜੀ ਦਿਨ ਕਿੰਨੇ ਕੁ ਪੈਂਡਿੰਗ ਆ?
ਦਿਨ ਇਹਦੇ ਪੰਜ ਰਹਿੰਦੇ ਆ ਜੀ।
ਪੰਜ ਦਿਨ ਬਾਕੀ। ਕੀ ਇਹ ਤੋਂ ਉਮੀਦ ਲਾ ਸਕਦੇ ਦੁੱਧ ਵਾਲੀ ਆਪਾਂ?
ਦੁੱਧ ਵੀਹ ਕਿਲੋ ਦਾ ਦੇਈ ਦੂ ਜੀ।
ਅੱਛਾ, ਵੀਹ ਕਿਲੋ ਦੁੱਧ ਮੰਨ ਕੇ ਬੰਦਾ ਪਰਚੇਸ ਕਰ ਲੇ। ਬਾਡੀ weight ਵਗੈਰਾ ਤੇ ਹਾਈਟ ਲੈਂਥ ਠੀਕ ਆ, ਸਟਰਕਚਰ ਵਗੈਰਾ ਸੋਹਣਾ ਇਹਦਾ ਚੰਗਾ ਹਨਾ।
ਬਹੁਤ ਵਜਨ ਵਜੂਦ ਆ ਜੀ।
ਤੇ ਦੁੱਧ ਦੀ ਗੱਲ ਕਰੀਏ ਵੀ ਵੀਹ ਕਿਲੋ ਦੁੱਧ ਪਾਉਣ ਵਾਲੀ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਤੇ ਥੱਲੇ ਮਿਲਕ ਵੇਨ ਵਗੈਰਾ ਦੇਖੋ, ਰੱਸਾ ਪੈ ਵੀ ਜਾਂਦੀ ਪਈ ਹੈ ਜਮਾ। ਦੂਜਾ ਸੂਆ ਸੂੰਦੀ ਪਈ ਆ, ਫੇਸ ਕੁਆਲਿਟੀ ਵਗੈਰਾ ਤੇ ਪੂਰੀ ਜਿੰਦ ਜਾਨ ਦੇ ਵਿੱਚ। ਤੇ ਬਈ ਆਪਾਂ ਗੈਸ ਲਾ ਕੇ ਚੱਲੇ ਵੀ ਦੁੱਧ ਹਕੀਕਤ ਕਿੰਨਾ ਪਾ ਦੂਗੀ ਇਹ?
ਵੀਹ ਕਿਲੋ ਦੁੱਧ ਦੇ ਦੂ।
ਅੱਛਾ, ਵੀਹ ਕਿਲੋ ਦੁੱਧ ਮੰਨ ਲਏ। ਤੇ ਇੱਕ ਹੋਰ ਗੱਲ ਆ, ਲੇਵਾ ਫਿੱਟ ਫਾੜਾ ਜਾਵਾਂ ਹਨਾ।
ਹਾਂ, ਬੁੱਢੀ ਨਹੀਂ ਹੁੰਦੀ ਸੀ।
ਸੋ ਜਿੱਦੇ ਇਹਨੇ ਮੰਨ ਕੇ ਚੱਲ ਵੀ ਸੂਣਾ, ਮਗਰ ਦੀ ਪੈਰ ਰੱਖ ਕੇ ਚੜ੍ਹਦੇ, ਜਿਵੇਂ ਆਪਾਂ ਇੱਟਾਂ ਦੇ ਕੰਧ ਤੇ ਚੜ੍ਹਦੇ ਹੁੰਦੇ ਆ ਨਾ, ਉਦਾਂ ਦਾ ਲੇਵਾ ਬਣਾ ਦੇਣਾ ਨੇ ਜਮਾ।
ਹਾਂ, ਮਗਰ ਜਦੋਂ ਬੱਸੀ ਹੋਈ ਗੱਲ ਹੋਰ ਹੀ ਹੋਊ।
ਜਾਇਜ਼ ਗੱਲ ਆ। ਤੇ ਰੇਟ ਫਿਰ ਜਮਾ ਕਮਾਲ ਦੀ ਲਾ ਦਾਂਗੇ।
ਕਮਾਲ ਦੀ ਲਾ ਦਿਆਂਗੇ, ਸਾਰੇ ਘੁੰਮ ਫਿਰ ਕੇ ਆ ਕੇ ਫੇਰ ਆਪਣੇ ਘਰੇ ਆ ਜਾਣਾ।
ਕਹਿੰਦੇ ਆਪਾਂ ਟਰਾਈ ਜਿੱਥੋਂ ਮਾਰ ਲੈਣਾ, ਇੱਥੇ ਰੇਟ ਉਹੋ ਜਿਹਾ ਲਾ ਦਾਂਗੇ ਜਮਾ।
ਹਾਂ ਹਾਂ, ਉਹੋ ਜਿਹਾ ਹੀ ਲਾਵਾਂਗੇ।
ਸੋ ਜੈਨੂਅਨ ਗਾ
ਆਪਾਂ ਕਮਾਈ ਨਹੀਂ ਕਰਨੀ, ਆਪਾਂ ਬਸ ਦੋ ਦੋ ਹਜ਼ਾਰ ਹੀ ਬਣਾਉਣਾ।
ਜੀ। ਸੋ ਵੀਰ ਕਹਿੰਦਾ ਵੀਹ ਗਾਵਾਂ ਖੜੀਆਂ, ਦੋ ਦੋ ਹਜ਼ਾਰ ਨਾਲ ਵਿਕ ਗਿਆ, ਚਾਲੀ ਹਜ਼ਾਰ ਬਣ ਗਿਆ। ਜਿਹਦੇ ਕੋਲ ਤਰੀਕਾ ਕਹਿੰਦੇ ਇੱਥੇ ਅਮਰੀਕਾ ਹਨਾ।
ਵਾਧੂ। ਹਾਂ,
ਤੇ ਥਣ ਥੁਣ ਥੱਲੋਂ ਓਕੇ ਜਮਾ।
ਜਮਾ।
ਅੱਗੇ ਬਾਈ ਜੀ ਦੋ ਨੰਬਰ ਵੈੜ ਦੇਖ ਰਹੇ ਆ ਜਿਹੜੀ ਆਪਾਂ।
ਦੋ ਨੰਬਰ ਵਾਲੀ ਵੀ ਜਰਸੀ ਆ ਬਈ, ਇਹਦਾ ਵੀ ਇੱਕ ਹਫਤਾ ਬਾਕੀ ਆ।
ਅੱਛਾ, ਇੱਕ ਹਫਤਾ ਬਾਕੀ, ਸੂਆ ਸੂਰੀ ਇਹ ਦੂਜਾ ਸੂਆ।
ਦੂਜਾ ਸੂਆ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਦੂਜਾ ਸੂਆ ਸੂਰੀ ਆ ਤੇ ਵਜਨ ਵਜੂਦ ਵੀਰੇ ਜੀ ਵੀ ਚੰਗਾ ਹਨਾ।
ਬਹੁਤ ਚੰਗਾ ਜੀ,
ਤੇ ਕਹਿਣ ਦਾ ਬਾ ਮੰਨ ਕੇ ਚੱਲੇ ਵੀ ਵੀਹ ਕਿਲੋ ਦੇ ਪਾਸੇ ਲਾਗੇ ਵਾਲੀ।
ਆਰਾਮ ਨਾਲ ਠੰਡਾ ਹੀ ਦੇ ਦੂ ਵੀਹ ਕਿਲੋ ਦਾ ਇਹ।
ਅੱਛਾ, ਮੰਨ ਕੇ ਚੱਲੇ ਪਏ ਵੀ ਜਿਵੇਂ ਆਹ ਬਹਿੜਾ ਹੈਗੇ ਨਾ ਵਜਨ ਵਜੂਦ ਵਾਲੇ ਗੋਲ ਮਟੋਲ, ਮੇਨ ਗੱਲ ਹੋਰ ਆ ਵੀ ਪਲੀਆਂ ਵੀ ਆ ਹਨਾ।
ਬਾਈ ਇਹ ਜਿਹੀਆਂ ਲੱਭ ਹਾਂ ਲੱਭਣ ਤੇ ਮਿਲਦੀਆਂ ਨਹੀਂ ਢਿੱਲੋਂ, ਇਹ ਮਸਾਂ ਲੱਭੀਆਂ ਨੇ ਮੱਥਾ ਮਾਰ ਕੇ।
ਜਾਇਜ਼ ਗੱਲ ਆ ਯਾਰ।
ਹਾਂ
ਸੋ ਬਾਈ ਵੀਰ ਕਹਿੰਦੇ ਰਹੇ ਸੀ ਉੱਥੇ ਗਏ ਉੱਥੇ ਗਏ, ਵਿਕ ਗਈ ਬਾਈ, ਅੱਠ ਨੌ ਇਕੱਠੀਆਂ ਕਰੀਆਂ ਖੜੀਆਂ, ਭਰੇ ਵੇ ਕਮਾਦ ਚੋਂ ਗੰਨਾ ਪੱਟਿਓ ਜਮਾ। ਤੇ ਅੱਠਾਂ ਚੋਂ ਜਿਹੜੀ ਤੁਹਾਡੇ ਪਸੰਦ ਆ ਗਈ, ਵੀਰ ਨੂੰ ਦੋ ਹਜ਼ਾਰ ਬਣਦਾ ਹੋਇਆ ਰੱਸਾ ਤੁਹਾਡੇ ਹੱਥ 'ਚ ਹੋਊਗਾ।
ਚਲੋ ਬਾਈ
ਸੋ ਇਹ ਨਹੀਂ ਗੱਲ ਹੋਊ ਵੀ ਪਾਪਾ ਆਉਂਦਾ ਬਾਪੂ ਜਾਂਦਾ, ਅਸੀਂ ਰਹਿ ਕਰਨੀ ਆ। ਸੋ ਵਪਾਰੀਆਂ ਦੇ ਖਾਲੇ ਘੜੇ ਪਏ ਹੁੰਦੇ ਆ ਇਕੱਲੇ, ਬਸ ਆ ਕੇ ਬਟਰ ਹੀ ਨੱਪਣਾ ਹੁੰਦਾ।
ਚੱਲ ਲਿਆ ਦੂਜੀ।
ਤੇ ਦੂਜਾ ਸੂਆ ਸੂਰੀ ਆ ਤੇ ਲੇਵੇ ਲੂਵੇ ਦੀ ਬੜੀ ਖਬਰਦਾਰ ਆ ਹਨਾ।
ਹਾਂਜੀ
ਤੇ ਅੱਗੇ ਫਿਰ ਤੀਜੇ ਨੰਬਰ ਤੇ ਫੇਰ ਜਰਸੀ ਆ ਗਈ। ਅੱਜ ਤਾਂ ਉਹ ਗੱਲ ਇੱਕ ਨਿਕਲੀ ਤੇ ਇੱਕ ਹੋਰ ਆ ਗਈ ਹਨਾ।
ਹਾਂਜੀ, ਇਹ ਬਹੁਤ ਚੰਗੀ ਆ ਦੂਜਾ ਸੂਆ ਜੀ।
ਇਹ ਥੋੜੀ ਜਿਹੀ ਕੱਚੀ ਲੱਗਦੀ ਆ ਹਨਾ।
ਲੈਣੀ ਆ ਹਫਤਾ ਹਫਤਾ ਢਿੱਲੋਂ ਸਾਰੀ,
ਅੱਛਾ, ਹਫਤਾ ਸੂਣ ਚ ਬਾਕੀ ਯਾਰ।
ਸੋਹਣੀ ਬਹੁਤ ਆ ਇਹ।
ਤੇ ਬਾਕੀ ਕੱਦ ਕੁੱਦ ਬੜਾ ਪਿਆਰਾ ਆ ਗਿਆ ਇਹਦਾ ਹਨਾ।
ਹਾਂ,
ਇਹਦੀ ਐਵਰੇਜ ਲਾ ਕੇ ਚੱਲੇ ਦੁੱਧ ਜਿਹੜੀ ਆਪਾਂ।
ਦੁੱਧ ਵੀਹ ਤੋਂ ਅਠਾਰਾਂ ਵੀਹ ਅਠਾਰਾਂ ਵੀਹ ਬਾਈ ਬਸ ਐ ਮੰਨੋ।
ਅੱਛਾ, ਸਾਰੀਆਂ ਮੰਨ ਕੇ ਚੱਲ ਵੀਹ ਦੀ ਏਡ ਗੇੜ ਜੇ ਹੈਗੀਆਂ।
ਹਾਂ, ਕੋਈ ਦੋ ਕਿਲੋ ਘੱਟ ਦੇ ਦੂ, ਸੇਵਾ ਦਾ ਹੁੰਦਾ ਦੁੱਧ। ਬਾਕੀ
ਸੋ ਦੁੱਧ ਬੋਦਾ ਕਹਿੰਦੇ ਸੇਵਾ ਦੇ ਆ ਹਨਾ,
ਦੁੱਧ ਬੰਦੇ ਦੀ ਖੁਰਲੀ 'ਚ ਹੀ ਹੁੰਦਾ, ਜੇ ਕੋਈ ਹੁਣ ਪਾਏ ਨਾ ਫਿਰ ਦੁੱਧ ਵੀ ਕਿੱਥੋਂ ਕੱਢਣਗੀਆਂ।
ਜੈਨੂਨ ਗੱਲ ਆ ਜਾ। ਸੋ ਯਾਰ ਬੋਡੀ ਸਟਰਕਚਰ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਫਿਟਿੰਗ ਵਾਲਾ ਲੇਵਾ ਤੇ ਦਿਨ ਕੱਢ ਜੂ ਦਸ ਹਨਾ
ਜਿਹੜੀ ਮਾਲਕਾਂ ਨੇ ਆਪਾਂ ਨੂੰ ਰਿਪੋਰਟ ਦਿੱਤੀ ਆ, ਗੋਲ ਘੁਮਾ ਪੁੱਤ।
ਜੀ। ਐਵੇਂ ਇਹਨਾਂ ਦੇ ਆਪਾਂ ਨਾਂ ਜੇ ਲੈ ਦਈਏ ਵੀ ਫਲਾਨਾ ਟੀਕਾ ਲੱਗਿਆ, ਉਹ ਫਾਇਦਾ ਨਹੀਂ ਕੋਈ।
ਹਾਂ, ਲੱਗੇ ਸਾਰੀਆਂ ਦੇ ਚੰਗੇ, ਪਰ ਆਪਾਂ ਨਹੀਂ ਕਹਿ ਕੇ ਨਹੀਂ ਦੇਣਾ ਕਿਸੇ ਨੂੰ।
ਐਵੇਂ ਪੰਜਾਹ ਜ਼ੀਰੋ ਬਾਹਠ ਉਨਾਹਠ ਗਿਆਰਾਂ ਪੈਂਤੀ ਗਿਆਰਾਂ
ਹਾਂ, ਇਹਨਾਂ ਦੇ ਕਿਹੜਾ ਲੱਗੇ ਨਹੀਂ ਹੋਣੇ, ਲੱਖ ਲੱਖ ਦਾ ਭਾਅ ਵੀ ਹੈਗਾ, ਸਾਰਾ ਕੁਝ ਲਵਾਇਆ ਪਿਆ, ਪਰ ਆਪਾਂ ਕਹਿਣਾ ਨਹੀਂ।
ਹੈਗੀਆਂ ਵਿੱਚ। ਸੋ ਅੱਠਾਂ ਦੇ ਵਿੱਚੋਂ ਕਿਸੇ ਦਾ ਪ੍ਰੀਤ ਤਾਂ ਲੱਗਿਆ ਹੋਊਗਾ।
ਹਾਂ, ਸਾਰੀਆਂ ਦੀ ਲੱਗਿਆ ਹੂੰ ਤਾਂ ਆਪਾਂ ਕਹਿ ਕੇ ਨਹੀਂ ਦੇਣਾ।
ਸੋ ਕੀ ਫਾਇਦਾ ਗੱਪ ਮਾਰਨਾ ਹਨਾ।
ਹਾਂ,
ਸੋ ਆਪਣੇ ਕੋਲ ਤਾਂ ਰੋਜ਼ ਹੀ ਕਹਿਣ ਦਾ ਭਾਵ ਪਾਣੀ ਚੱਲਦਾ ਸੋਹਣਾ ਲੱਗਦਾ ਆਪਾਂ ਨੂੰ ਤਾਂ ਵੀ ਖੜੇ ਨਾ ਬਸ ਪਾਣੀ ਚੱਲੀ ਚੱਲੇ। ਸੋ ਇਹ ਆ ਗਈ ਤੀਜੇ ਨੰਬਰ ਤੇ। ਅੱਗੇ ਬਾਈ ਜੀ ਚਾਰ ਨੰਬਰ ਦੇਖ ਰਹੇ ਆ ਜਿਹੜੀ ਆਪਾਂ।
ਇਹਦੇ ਵੀ ਬਾਈ ਅੱਠ ਨੌ ਦਿਨ ਪਿਆ,
ਅੱਛਾ, ਅੱਠ ਨੌ ਦਿਨ ਬਾਕੀ ਤੇ ਥੱਲੋਂ ਦਾ ਯਾਰ ਜਿਵੇਂ ਸੁਪਰ ਸੀਡਰ ਦੇ ਖੁਰਪੀਆਂ ਹੁੰਦੀਆਂ ਨਾੜਾਂ ਐ ਚੱਕੀ ਫਿਰਦੀ ਆ ਹਨਾ।
ਬਾਹਲਿਆਂ ਨਾੜਾਂ ਨੇ ਬਾਈ ਯਾਰ।
ਸੋ ਥੱਲੇ ਮਿਲਕ ਵੇਨ ਵਗੈਰਾ ਦੇਖੋ, ਉਹ ਜਾਂਦੀ ਆ ਮੂਹਰਲੀ ਲੱਤ ਤਿੱਕਰ ਜਾਵਾਂ ਫਿਰ ਮੱਸੀ ਮੋਟਰ ਨੂੰ ਪੈਪ ਪਈ ਹੁੰਦੀ ਹੈ। ਇਹਦਾ ਯਾਰ ਗੁਰਪ੍ਰੀਤ ਲੱਗਦਾ ਬਾਡੀ weight ਚੰਗਾ ਵੀ ਵੀਹ ਤੋਂ ਪਾਰ ਚੱਲੂ ਹਨਾ।
ਚੱਲੂਗੀ ਬਾਈ, ਬਾਈ ਤੇ ਹੀ ਵੀਹ ਕਿਲੋ ਮੰਨ ਕੇ ਲਿਓ ਯਾਰ।
ਸੋ ਆਹ ਦੇਖੋ ਯਾਰ ਨਾੜਾਂ ਜਿਵੇਂ ਅਖਬਾਰ ਤੇ ਖਬ।
ਜਰਸੀ ਦਾ ਵੀਹ ਕਿਲੋ ਦੁੱਧ ਬਹੁਤ ਹੁੰਦਾ, ਮੱਝ ਦਾ ਦਸ ਬਾਰਾਂ ਕਿਲੋ ਬਹੁਤ ਹੁੰਦਾ, ਬਾਕੀ ਤਾਂ ਗੱਲਾਂ ਹੀ ਆ ਲੋਕਾਂ ਦੀਆਂ।
ਸੋ ਜੈਨੂਨ ਗੱਲ ਆ ਜਮਾਂ, ਜਿਹੜੇ ਕਹਿੰਦੇ ਸਤਾਰਾਂ ਅਠਾਰਾਂ ਉਹ ਸੁਨੱਖਾਪਣ ਦੇਖ ਕੇ ਪੰਜਾਹ ਪੰਜਾਹ ਯਾਰ ਮੱਝਾਂ ਵਹ ਜਾਂਦੀਆਂ ਹਨਾ।
ਹਾਂ,
ਸੋ ਉਹ ਗੱਲ ਇਹਨਾਂ ਦੇ ਵਿੱਚ ਆ। ਤੇ ਬਾਕੀ ਬਾਡੀ ਬੰਦ
ਜਦੋਂ ਛੇ ਕਿਲੋ ਡੰਗ ਦਾ ਮੱਝ ਦਾ ਪੈਂਦਾ ਨਾ ਬਾਲਟੀ 'ਚ, ਪਤਾ ਲੱਗਦਾ ਵੀ ਹਾਂ ਹੈਗਾ ਦੁੱਧ।
ਹੈਗਾ ਜਮਾਂ ਉਹ ਗੱਲ।
ਇਹਦਾ ਜਦੋਂ ਦਸ ਕਿਲੋ ਭਾਂਡੇ 'ਚ ਪਊਗਾ, ਬਹੁਤ ਨਹਾਉਣ ਵਾਲੀ ਬਾਲਟੀ ਚਾਹੀਦੀ ਆ।
ਸੋ ਜਮਾਂ ਜੈਨੂਨ ਗੱਲ ਆ, ਦਸ ਕਿਲੋ ਪਾਣੀ ਨਾਲ ਮੰਨ ਕੇ ਚੱਲ ਵੀ ਜਵਾਕ ਸਾਰੇ ਚ ਚਾਰ ਵਾਰੀ ਨਹਾ ਲੈਂਦਾ।
ਹਾਂ,
ਤੇ ਬਾਕੀ ਨਾੜਾ ਨੂੜਾ ਦੇਖੋ ਯਾਰ, ਇਹ ਸਾਈਨਿੰਗ ਆ।
ਮੂੰਹ ਦਿਖਾ ਦੇ,
ਸੋ ਨਾੜਾ ਯਾਰ ਪਿੰਡੇ ਤੇ ਦਿਖਣੀਆਂ ਦਿਖਣੀਆਂ ਆਪ ਲੇਵੇ ਤੇ ਪਿੰਡੇ ਤੇ ਨਾੜਾ ਦਿਖੀ ਜਾਂਦੀਆਂ ਜਮਾਂ ਹਨਾ।
ਬਰੀਕ ਵਾਲੀ ਆ।
ਸੋ ਜਿਹੜੇ ਵੀਰ ਕਹਿੰਦੇ ਰਹੇ ਸੀ ਯਾਰ ਫਲਾਨੇ ਫਾਰਮ ਚੋਂ ਬੱਚੀ ਲੈਣੀ ਆ ਜੀ, ਅਸੀਂ ਸੱਤਰ ਹਜ਼ਾਰ ਲਾ ਦਾਂਗੇ, ਅੱਸੀ ਹਜ਼ਾਰ ਲਾ ਦਾਂਗੇ, ਸੋ ਗੱਲ ਆ, ਬਰੀਡਾਂ ਪੈਸੇ ਲਾ ਕੇ ਨਹੀਂ ਬਣਦੇ, ਇਹ ਤਾਂ ਬਾਈ ਜੀ ਮਿਹਨਤ ਨਾਲ ਬਣਦੀ ਆ। ਇਹ ਜੀ ਚੰਗੀ ਗਾਂ ਲੈ ਲਓ, ਜਿਵੇਂ ਕਹਿੰਦੇ ਚਕਾਠ ਚਾਹੀਦੀ ਆ, ਸੂਤ ਜਿਹੋ ਜਿਹਾ ਜਿੱਥੋਂ ਮਰਜ਼ੀ ਲੈ ਲਓ। ਉਹ ਗੱਲ ਆ ਕਿਹੜਾ ਗਾਂ ਘਰੇ ਲੈ ਜਾਓ, ਸੀਮਨ ਤੁਹਾਨੂੰ ਪਤਾ ਉਹਦੀ ਮਰਜ਼ੀ ਦਾ ਭਰਾਓ
ਹੁਣ ਇਹਦਾ ਚੰਗਾ ਸੀਮਨ ਦੱਸਦੇ, ਚੰਗੇ ਖੁੱਲੇ ਫਾਰਮ 'ਚ ਫਿਰਦੀ ਹੋਵੇ, ਇਹੀ ਲੱਖ ਤੋਂ ਬਾਹਰ ਵਿਕ ਜੂ, ਆਪਾਂ ਅੰਦਰ ਦੇਣੀ ਆ।
ਟੱਪ ਜੂ ਯਾਰ। ਸੋ ਅੱਜ ਕੱਲ ਉਹੀ ਗੱਲ ਹੈਗਾ ਜੀ, ਤੇ ਜਿਵੇਂ ਹੁਣ ਲੋਕ ਭਾਲਦੇ ਆ, ਉਹ ਵਿੱਚ ਵੀਰ ਉੱਥੇ ਲਿਜਾ ਕੇ ਵੇਚ ਦਿੰਦੇ ਆ ਹਨਾ।
ਹਾਂ ਮਾੜਾ ਜਿਹਾ ਪੜ੍ਹ, ਹਾਂ ਮਾੜਾ ਜਿਹਾ ਪੜ੍ਹ ਕੇ ਅੰਗਰੇਜ਼ੀ 'ਚ ਦੱਸਦੇ ਆਪਾਂ ਅਨਪੜ੍ਹ ਬੰਦੇ ਆ।
ਉਹ ਕਹਿੰਦੇ ਬਈ ਯਾਰ ਘਰੂ ਗਾਂ ਲੈਣੀ ਆ, ਘਰੂ ਆ। ਇਹ ਵੀ ਕਿਸੇ ਦੇ ਘਰੋਂ ਤਾਂ ਆਈ ਹੋਈ ਆ, ਇਹ ਕਿਹੜਾ ਹੁਣ ਪਾਕਿਸਤਾਨ ਤੋਂ ਆਈ ਆ।
ਹਾਂ ਘਰੂਗਾ ਜਮਾ ਘਰੂਗਾ।
ਤੇ ਅੱਗੇ ਆ ਗਈ
ਹਾਂ ਬਹੁਤ ਵਧੀਆ ਵਧੀਆ ਬੰਦਿਆਂ ਤੋਂ ਲਈਆਂ, ਆਪਣਾ ਵਧੀਆ ਬੰਦਿਆਂ ਨਾਲ ਵਾਹ ਆ, ਐ ਮਾੜੇ ਬੰਦੇ ਨਾਲ ਨਹੀਂ ਆਪਾਂ ਵਾਹ ਰੱਖਦੇ।
ਜੀ, ਤੇ ਅੱਗੇ ਆ ਗਈ ਨਾਲ ਵੀਰੇ ਪੰਜ ਨੰਬਰ।
ਪੰਜ ਨੰਬਰ ਤਾਂ ਇਦੋਂ ਸਿਰੇ ਹੀ ਆ ਬਸ।
ਅੱਛਾ, ਗੱਲਾਂ ਗਾਹੀ ਆ।
ਹਾਂ
ਸੋ ਯਾਰ ਲੇਵਾ ਦੇਖੋ ਯਾਰ, ਫਿਟਨੈਸ ਇਹਨੂੰ ਕਹਿੰਦੇ ਫੋਰ ਬਾਈ ਫੋਰ ਜਮਾ। ਸੋ ਫੋਰ ਬਾਈ ਫੋਰ ਆਮ ਹੀ ਮੰਨ ਕੇ ਚੱਲੋ ਵੀ ਹਰ ਇੱਕ ਪਿੰਡ।
ਇਹ ਸਾਰੀਆਂ ਦਾ ਰਿਕਾਰਡ ਮਿਲੂ, ਫਾਰਮ ਦੀਆਂ ਬਹਿਣਾ ਨੇ ਆ, ਚਾਰ ਪੰਜ ਦੀ ਦਾ ਵਿੱਚੋਂ ਵੀਡੀਓ ਵੀ ਮਿਲੂ।
ਅੱਛਾ ਅੱਛਾ ਵੀ ਜਿੱਥੋਂ ਆਪਾਂ ਖਰੀਦਦੇ ਆ ਉਹ ਬਾਇਓਡਾਟਾ ਸਾਰਾ ਦੇਵਾਂਗੇ ਜਮਾ।
ਹਾਂ ਹਾਂ ਬਹੁਤ ਚੰਗੀਆਂ ਨੇ।
ਤੇ ਅੱਗੇ ਬਾਈ ਜੀ ਆਪਾਂ ਦੇਖ ਰਹੇ ਹਾਂ ਜਿਹੜੀ ਇਹ ਪੰਜਵੇਂ ਨੰਬਰ ਤੇ ਆ ਗਈ ਹਨਾ, ਤੇ ਇਹ ਦਿਨ ਕਿਆ ਕੱਢਦੀ ਆ?
ਪੰਜ ਨੰਬਰ ਆ, ਪੰਜ ਹਾਂ ਇਹਦੇ ਅੱਠ ਦਿਨ ਪਿਆ ਢਿੱਲੋਂ,
ਅੱਛਾ, ਅੱਠ ਦਿਨ ਬਾਕੀ, ਤੇ ਕੱਦ ਕਾਠ ਯਾਰ ਵੱਡੀ ਬੁੱਢੀ ਬਹੁਤ ਆ ਨਾ।
ਬਾਹਲੀ ਸੁਨੱਖੀ ਆ।
ਸੋ ਬੋਦੀਵਾਦੀ ਦੇਖੋ ਬੈਠਦੀ ਯਾਰ ਕਿਆ,
ਨਾੜਾਂ ਦੇਖੀ ਢਿੱਲੋਂ ਇਹਦੇ।
ਸੋ ਕਿਆ ਬਾਤਾਂ ਯਾਰ ਅੱਗੇ।
ਬੰਦਿਆਂ ਕੋਲੇ ਸਾਰੀਆਂ ਹੀ ਜਰਸੀਆਂ ਸੀ ਆਪਣੇ ਲਵੇ, ਅੱਠ ਦਸ ਕਿਲੋਮੀਟਰ ਤੋਂ ਲਈ ਆ, ਸਾਰੀਆਂ ਹੀ ਜਰਸੀਆਂ ਸੀ।
ਅੱਛਾ, ਤਾਂ ਹੁਣ ਬਹੁਤ ਜਰ ਸੋ ਜਰਸੀਆਂ ਦਾ ਐ ਮੰਨ ਕੇ ਚੱਲ ਵੀ ਜਦੋਂ ਦਾ YouTube ਚੱਲਿਆ ਨਾਲ ਹੀ ਜਰਸੀਆਂ ਚੱਲ ਪਿਆ ਆਪਣੇ ਪੰਜਾਬ 'ਚ ਹਨਾ।
ਘਰ ਭਰਿਆ ਪਿਆ ਉਹਨਾਂ ਦਾ ਜਰਸੀਆਂ ਨਾਲ, ਮੱਝ ਵੀ ਨਹੀਂ ਰੱਖਦੇ ਦੁੱਧ ਪੀਣ ਨੂੰ। ਹਾਂ ਵੀਡੀਓ ਦਿਖਾ ਸਕਦੇ ਆਪਾਂ ਵੀ ਉਹਨਾਂ ਦੇ ਘਰੇ ਮੱਝ ਵੀ ਨਹੀਂ, ਕੱਲੀਆਂ ਜਰਸੀਆਂ ਹੀ ਆ।
ਸੋ ਕਹਿਣ ਦਾ ਭਾ ਵਿੱਚ ਵੀਰ ਕਹਿੰਦੇ ਯਾਰ ਉਹ ਫਲਾਨੀ ਜਰਸੀ ਧੌਂਕੀ ਜਰਸੀ, ਤੇ ਦਸ ਸਾਲ ਹੋ ਗਏ ਚੱਲੀ ਜਾਂਦੇ ਟੀਕੇ ਭਾ ਆਪੇ ਮਗਰ ਤਿਆਰ ਹੋ ਗਈਆਂ ਹਨਾ।
ਹਾਂ
ਸੋ ਉਹ ਗੱਲ ਆ ਜਿਵੇਂ ਕਹਿੰਦੇ ਹੁੰਦੇ ਅੱਗੇ ਆਪਣੇ ਨਰਮਾ ਹੁੰਦਾ ਸੀਗਾ, ਜਿਹੜੇ ਏਰੀਏ ਨਰਮਾ ਹੁੰਦਾ ਉੱਥੇ ਹੋਈ ਜਾਂਦਾ, ਆਪਣੇ ਬੀ ਖਤਮ ਹੋ ਗਿਆ ਹੁਣ ਨਰਮੇ ਦਾ।
ਕਰ ਲਏ ਆਪਾਂ ਖਤਮ ਦੀ।
ਸੋ ਅੱਗੇ ਆਣਾ ਜੀ ਫਿਰ ਜਰਸੀ ਜਰਸੀ ਹਾਂ ਡਿਟੇਲ ਦੇ ਦੇ, ਅੱਗੇ ਨਾਲ ਕੱਚੀ ਖੜੀ ਆ।
ਹਾਂ ਆਹ ਕੱਸੀ ਫਾਰਮ ਚੋਂ ਬਹੁਤ ਲੱਗਿਆ, ਕੱਚੀ ਆ, ਦਸ ਦਿਨਾਂ ਦੀ
ਇਹਦੀ ਖੜ ਜਾ ਪੈਪ ਦਿਖਾ ਦਿੰਦੇ ਪਹਿਲਾਂ। ਸੋ ਆਹ ਦੇਖੋ ਯਾਰ ਦੋ ਸੂਤੀ ਪੈਪ ਜਾਂਦੀ ਆ ਜਮਾਂ।
ਫਾਰਮ ਚੋਂ ਲਈ ਆ ਇਹ।
ਇਹ ਕਿਹ ਦਿਨ ਕੱਢਦੀ ਆ?
ਇਹਨੇ ਚੌਵੀ ਪੱਚੀ ਕਿਲੋ ਦੁੱਧ ਦਿੱਤਾ ਬਸ, ਹੁਣ ਨਾ ਤੋਰ ਬਹੁਤ ਆ, ਮੂੰਹ ਦਿਖਾ ਦੇ।
ਚੌਵੀ ਪੱਚੀ ਕਿਲੋ। ਤੇ ਖੜ ਜਾ ਮੂੰਹ ਦਿਖਾ ਦਿੰਦੇ ਇਹਦਾ ਸਮਾਰ ਕੇ।
ਇਹ ਕੱਚੀ ਆ ਬੈੜ ਹਜੇ।
ਸੋ ਦੇਖੋ ਯਾਰ ਕੱਚੀ ਆ ਹਜੇ ਹਨਾ।
ਹਾਂ ਆਹ ਸੂਈ ਆ ਜੀ, ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਆ, ਮਿਣ ਕੇ ਲੈ ਜਾਓ ਦੋ ਟਾਈਮ।
ਤੇ ਅੱਗੇ ਜਿਹੜੀ ਨਾਲ ਆ ਗਈ ਮਗਰ ਬੱਚੀ ਹੈ ਨਾ, ਬੱਚਾ ਨਾੜੂਆ ਨਾਲ ਆ ਜਮਾ, ਬੱਚਾ ਆ ਗਿਆ।
ਹਾਂ ਨਾੜੂਆ ਨਾਲ।
ਤੇ ਅੱਗੇ ਆ ਆ ਗਈ ਆਪਣੀ,
ਇਹ ਚਾਰ ਦੰਦ ਬੱਸੀ ਆ ਗਈ, ਕੱਲ ਦੀ ਸੂਈ ਆ, ਮਗਰ ਵੀ ਬੱਸੀ ਆ। ਤੋਰ ਇਹਨੂੰ
ਅੱਛਾ ਮਗਰ ਵੀ ਬੱਚੀ, ਮੂੰਹ ਚਾਰ ਦੰਦ, ਤੇ ਸਵੈਰੇ ਸੂਣੇ ਪਾ ਕੇ ਲੇਵਾ ਬੜਾ ਖੋਲਦੀ ਤੁਰੀ ਆਉਂਦੀ ਆ ਹਨਾ।
ਲੇਵਾ ਬਹੁਤ ਦੁੱਧ ਦਊਗੀ ਬਾਈ ਤੇਈ ਕਿਲੋ ਖੁੱਲਾ ਹੀ।
ਤੇ ਅੱਗੇ ਵੀਰੇ ਆਪਣੀ ਕਾਫੀ ਕਲਰ ਦੀ ਜਰਸੀ ਦੇਖ ਰਹੇ ਆ, ਚਾਰ ਦੰਦ ਹਨਾ
ਇਹਨੇ ਬੱਸੀ ਦਿੱਤੀ ਆ ਢਿੱਲੋਂ, ਕੱਲ ਦੀ ਸੂਈ ਆ।
ਜੀ। ਜੀ ਆਪਾਂ ਡਨ।
ਹਾਂ ਆਪ ਵੀ ਬੱਸੀ ਆ ਇਹ,
ਤੇ ਜਿਵੇਂ ਤਾਜੀ ਸੂਈ ਹੈ ਯਾਰ, ਇੰਨੀ ਭਰੀ ਵੀ ਇਹਦੇ ਪਤਾ ਨਹੀਂ ਲੱਗਦਾ ਸੂਈ ਗੱਭਣ ਦਾ ਤਾਂ ਹਨਾ।
ਇਹਨੂੰ ਕੀ ਪਤਾ ਲੱਗਣਾ, ਫੋਰ ਬਾਈ ਫੋਰ ਆ, ਉਨਾਹਠ ਗਿਆਰਾਂ ਵਰਗੀ ਤਾਂ ਪਈ ਆ।
ਸੋ ਯਾਰ ਕੱਦ ਕੁੱਦ ਯਾਰ ਜਮਾਂ ਜਿਹੜੇ ਪਲੀਆਂ ਪਲੀਆਂ ਹੁੰਦੀਆਂ ਚੰਗੀਆਂ ਜਮਾਂ ਹਨਾ। ਮੈਂ ਕਹਿੰਦਾ ਖਰਾਕਾਂ ਖਾਧੀਆਂ ਵੀ ਆ ਯਾਰ, ਉਹ ਜਿਹਨੂੰ ਮਨ ਭਰ ਗਈ, ਕਹਿੰਦਾ ਮੇਰਾ ਹੈਗਾ ਜਿਹੜਾ ਖਾਂਦਾ, ਮੰਨ ਕੇ ਚੱਲ ਵੀ ਦੇਸੀ ਘਿਓ ਚਮਚਾ ਖਾ ਕੇ ਦਿਲ ਕਰਨ ਲੱਗ ਜਾਂਦਾ ਤਾਂ ਵੀ ਲੱਤਾਂ ਕੰਬਣੀਆਂ ਹਨਾ।
ਹਾਂ ਹਾਂ, ਬਹੁਤ ਚੰਗੀ ਆ।
ਸੋ ਇਹ ਉਹ ਉਹ ਬਲੀ ਹੈ ਬਾਈ, ਜਿਵੇਂ ਕਹਿੰਦੇ ਵੀ ਟਾਵੇਂ ਘਰੇ ਮਲਾਈ ਰਿੱਝਦੀ ਹੈ ਜਮਾ ਤੌੜੇ ਦੇ ਉੱਤੇ, ਉਹ ਬੈੜ ਆ ਜਮਾ।
ਹੁਣ ਇੱਕ ਇੱਕ ਤੋਹਫਾ ਦਿਖਾ ਹੁਣ ਜਾ ਕੇ, ਨਾਲੇ ਵਿੱਚ ਹੀ ਗਹਿਰਾ, ਵਿੱਚ ਹੀ ਸਾਹੀਵਾਲ ਸੌ ਦੀ ਸੌ ਪਰਸੈਂਟ ਬੈਠ ਦਿਖਾਉਣੀ ਆਪਾਂ।
ਅੱਛਾ, ਸਾਰਾ ਭਾਂਤਾ ਮੇਲ ਉਹਦੇ ਵਿੱਚ ਹੀ ਆ ਗਿਆ। ਸੂਈ ਵੀ ਆ ਉਹ?
ਹਾਂ, ਹਰੇ ਹਰ ਰੋਜ਼ ਨਹੀਂ ਮਿਲਦੀ ਇਹ ਜੀ।
ਇਹ ਗੱਭਣਾ ਸੂਈ ਵੀ ਆ?
ਗੱਭਣਾ ਲੱਗਦੀ ਸੂਈਆਂ ਵਰਗੀ ਆ।
ਅੱਛਾ, ਗੱਭਣਾ,
ਹਾਂ, ਲੱਭੇ ਤੋਂ ਵੀ ਨਹੀਂ ਮਿਲਦੀ ਲੈ।
ਠੰਡੀ ਸੀਲ ਹਨਾ। ਤੇ ਕਿੰਨੇ ਦਿਨ ਲੈਂਦੀ ਹੈ ਇਹ?
ਦੱਸਿਆ ਮੈਨੂੰ ਪੰਜ ਦਿਨ ਦੱਸਿਆ ਬਾਈ, ਪਹਿਲਾਂ ਸੂਪੇ ਕਹਿ ਨਹੀਂ ਸਕਦੇ ਕੁਛ, ਲੈ ਜੂ ਚਾਰ ਪੰਜ ਦਿਨ।
ਅੱਛਾ, ਦੁੱਧ ਕਿੰਨਾ ਕੁ ਦੇ ਦੂ ਇਹ?
ਦੁੱਧ ਮੈਨੂੰ ਮਾਲਕਾਂ ਨੇ ਵੀਹ ਕਿਲੋ ਦੱਸਿਆ। ਥਣ ਥੁਣ ਦੇਖ ਢਿੱਲੋਂ ਯਾਰ, ਬਾਹਲੀ ਪਿਆਰੀ ਗਾਂ, ਬਾਹਲੀ ਬਾਹਲੀ ਚੰਗੀ ਗਾਂ।
ਬਾਕੀ ਯਾਰ ਜਿਹੜਾ ਦੇਣਾ ਇਹਨੇ ਫੈਟ ਹੀ ਸਿੱਟਣੀ ਨੇ ਦੀ। ਸੋ ਕਿਆ ਬਾਤਾਂ।
ਬਾਕੀ
ਤੇ ਆਹ ਦਾ ਫਿਰ ਯਾਰ ਜਮਾ ਨਗੀਨਾ ਹੀ ਲਿਆਂਦਾ ਹਨਾ, ਤੇ ਕੱਦ ਕਾਠ ਕੂਠ ਵਾਲੇ ਤਾਂ ਪਾਸੇ ਓਕੇ ਜਮਾ ਜਮਾ ਹਨਾ।
ਬਾਹਲੀ ਵੱਡੀ ਆ ਮਹਾ ਬਾਈ ਯਾਰ, ਇਹਦੀਆਂ ਜਿੰਨੀਆਂ ਜਿੰਨੀਆਂ ਕਰ ਲਈਆਂ ਇਹਦੀਆਂ ਸਿਫਤਾਂ ਥੋੜੀਆਂ ਹੀ ਨੇ।
ਇਹਦੇ ਵਿੱਚ ਸਾਹੀਵਾਲ ਦਾ ਤੇ ਹਲਕਾ ਜਿਹਾ ਬਲੱਡ ਗਿਰਦਾ ਵੀ ਹੈਗਾ ਜੀ।
ਹਾਂ, ਕੰਨਾਂ ਤੋਂ ਗਿਰਦੀ ਆ, ਭੱਜੂਗੀ ਥੋੜੀ ਜਿਹੀ, ਗਾਈਆਂ 'ਚ ਜਾਊ।
ਜੀ, ਕਿੰਨਾ ਦੁੱਧ ਮੰਨ ਕੇ ਚੱਲੀਏ ਆਪਾਂ ਇਹਦਾ?
ਦੁੱਧ ਵੀਹ ਕਿਲੋ ਦੱਸਿਆ ਬਾਈ ਮਾਲਕਾਂ ਨੇ।
ਤੇ ਦੇਣੀ ਇਹਨੇ ਫੈਟ ਹੀ ਆ ਜਮਾ ਹਨਾ।
ਹਾਂ, ਅਠਾਰਾਂ ਕਿਲੋ ਮੰਨ ਕੇ ਲੈ ਜਾਓ, ਪਰ ਹੈ ਨਿਸ਼ਾਨੀ ਆ ਚੀਜ਼।
ਸੋ ਕਿਆ ਬਾਤਾਂ।
ਪੂਨੀ ਦਾ ਬਾਹਲੀ ਆ, ਆਪਾਂ ਉੱਥੇ ਤੈਨੂੰ ਆਫ ਕੈਮਰਾ ਦਿਖਾਈ ਆ।
ਸੋ ਲੇਵਾ ਵਗੈਰਾ ਦੇਖੋ ਯਾਰ, ਕੰਪੈਕਟ ਹਵਾਨਾ ਜਮਾ, ਤੇ ਚਾਹੇ ਦਸ ਸੂਏ ਖਿੱਚ ਲਓ, ਲੇਵਾ ਇਹਨੇ ਇਹੋ ਜਿਹਾ ਰੱਖਣਾ। ਬਾਕੀ ਸਾਹੀਵਾਲ ਤਾਂ ਇਹੋ ਜਿਹੀ ਆ, ਜਿਵੇਂ ਕਹਿੰਦੇ ਯੂਰੀਆ ਪਾਤਾ ਦੇ ਥੱਲੇ ਫਿਲਟਰ ਕਰ ਦਿੰਦੀ ਆ, ਉਹ ਲੈਵਲ ਦੇ ਗਾਈਆਂ ਹਨਾ ਜਮਾ ਇਹ।
ਬਾਈ ਯਾਰ ਇਹੋ ਜੀ ਸਾਹੀਵਾਲ ਵਾਲੇ ਦਾ ਇਹੀ ਗਾਂ ਨੂੰ ਦੋ ਢਾਈ ਲੱਖ ਦੀ ਗਾਂ ਵੇਚ ਦਿੰਦੇ ਆ।
ਜਾਇਜ਼ ਗੱਲ ਆ। ਤੇ ਥਣ ਥੁਣ ਹੱਥੀ ਚਵਾਈ ਵਾਲਾ ਹਨਾ। ਸੋ ਆਹ ਦੇਖੋ ਠੰਡੀ ਸੀਲ ਆਪਦੇ ਕਿੱਲੇ ਤੇ ਖੜ ਗਈ ਆ ਕੇ ਜਮਾ ਹਨਾ।
ਤੁਰਨ ਦਾ ਥੋੜਾ ਜਿਹਾ ਕਰਦੀ ਆ ਉਧਰ।
ਜੀ
ਬੜਾ ਚੰਗਾ ਤੋਰਾ ਪੂਰਾ, ਆਪਣੇ ਕੋਲ ਵੀਡੀਓ ਬਣਾਈ ਵੀ ਆ ਕੈਮਰੇ ਨਾਲ, ਆਪਣਾ ਮੋਬਾਈਲ ਨਾਲ।
ਜੀ। ਤੇ ਆਹ ਬੈਡ ਵੀਰ ਆਪਾਂ ਤਾਜੀ ਸੂਈ ਦੇਖੀ ਜਾਂਦੇ ਆ ਹਨਾ।
ਇਹ ਅੱਜ ਹੀ ਸੂਈ ਆ ਢਿੱਲੋਂ, ਅੱਸੀ ਦਿੱਤੀ ਆ, ਬਹੁਤ ਚੰਗੀ
ਬੱਚਾ ਕੀ ਬੱਚੀ ਆ ਗਈ ਨਾ? ਠੀਕ ਆ, ਬੱਚੀ ਵੀ ਯਾਰ ਚੰਗੇ ਸੀਮਨ ਦੇ ਕਿਸੇ ਹਨਾ।
ਸੂਈ ਸਵਾਈ ਲਈ ਆ, ਬੋਲੋ ਸਾਰੀ ਸਾਫ਼ ਕਰਕੇ ਲਈ ਆਪਾਂ।
ਜੇਰ ਜੂ ਡਨ
ਜਮਾ ਜੇ ਡਾਨਾ ਰਾਤ ਸੂਈ ਸੀ, ਸੁਬਾਹ ਆਪਾਂ ਖਾਲੀ ਕਰਕੇ ਅਗਲੇ ਦੇ ਘਰੋਂ ਫੇਰ ਲੈ ਕੇ ਆਏ।
ਜੀ। ਤੇ ਕਿੰਨਾ ਕਾ ਦੁੱਧ ਸਟਾਰਟਿੰਗ ਆ?
ਮਾਲਕਾਂ ਨੇ ਆਪਾਂ ਨੂੰ ਤੀਹ ਦਿੱਤਾ, ਪਰ ਪੱਚੀ ਮੰਨ ਕੇ ਲੈ ਕੇ ਜਾਵੇ।
ਅੱਛਾ, ਪੱਚੀ ਕਿਲੋ ਦੁੱਧ ਮੰਨ ਕੇ ਲੈ ਜੇ।
ਹਾਂ, ਬੰਦਾ ਲਾਂਭਾ ਨਾ ਦੇਵੇ ਮੁੜ ਕੇ, ਅਗਲਾ ਕਹਿੰਦਾ ਹਾਂ ਦੋ ਲੀਟਰ ਵੱਧ ਕੱਢਿਆ ਯਾਰ।
ਅੱਛਾ, ਤੇ ਮੰਨ ਕੇ ਚੱਲੀਏ ਵੀ ਹਾਈਐਸਟ ਤੀਹ ਤੋਂ ਪਾਰ, ਤੀਹ ਤੋਂ ਪਾਰ ਵਾਲੀ ਹੈਗੀ ਆ।
ਛੇ ਦੰਦ ਦਾ ਓਰੀਜਨਲ ਦੂਜਾ ਸੂਆ, ਤੀਹ ਤੋਂ ਪਾਰ ਵਾਲੀ ਹੈਗੀ ਆ।
ਜਾਂ ਮਗਰ ਬੱਚੀ ਦਾ ਰਿਕਾਰਡ ਤੇ ਨਹੀਂ ਪੁੱਛਿਆ ਕੋਈ?
ਬੱਸੀ ਬਹੁਤ ਵਧੀਆ ਸੀਮਨ ਆ, ਬਾਹਲੇ ਸ਼ੌਂਕੀ ਬੰਦੇ ਸੀ, ਪਿੰਕ ਨੋਜ਼ ਆ ਦੇ।
ਜੀ। ਉਹ ਬੱਚੀ ਦੇਖੋ ਯਾਰ, ਕਿਆ ਬਾਤਾਂ। ਤੇ ਜੇਰ ਦਾ ਚਿੱਟਾ ਜਾਲਾ ਦਿੱਤਾ ਹੋਇਆ, ਸਾਫ ਆ ਜਮਾ, ਲੱਗੇ ਪਿਆ ਜਾਲੇ ਹਨਾ। ਤੇ ਮੂੰਹੋਂ ਛੇ ਦਾ ਹੁੰਦਾ ਜਮਾ,
ਮਾ ਬਾਹਲੀ ਚੰਗੀ ਆ ਬਾਈ ਯਾਰ, ਛੇ ਦੰਦ ਆ ਜਮਾ, ਤਿੱਪ ਤਿੱਪ ਨਚੋੜੀ ਵੀ ਆ ਇਹ।
ਤੜਕੇ ਐਨ ਸਾਫ ਕਰਕੇ ਜਮਾ, ਤੇ ਥਣਾਂ ਨੂੰ ਦਵਾਈ ਬੂਟੀ ਲਾ ਕੇ ਫਿਰ ਚੜਾ ਕੇ ਲੈ ਜਮਾ।
ਹਾਂ, ਸਿਆਲ ਚ ਤਾਂ ਢਿੱਲੋਂ ਇਹ ਪੈਂਤੀ ਕਿਲੋ ਦੁੱਧ ਵੀ ਦੇ ਸਕਦੀ ਆ।
ਸੋ ਬਾਕੀ ਯਾਰ ਹੁਣ ਮੂਹਰੇ ਰੁੱਤ ਇਹਨਾਂ ਦੀ ਹੋਈ ਆ ਹਨਾ, ਤਾਜੀ ਸੂਈ ਆ, ਜਦੋਂ ਇਹਨੇ ਪੀਕ ਫੜਨਾ ਉਦੋਂ ਨੂੰ ਤਾਪਮਾਨ ਵੀ ਵੀਹ ਬਾਈ ਤੇ ਆ ਜਾਣਾ ਹਨਾ।
ਇਹਨਾਂ ਦੇ ਵੀ ਆ। ਹੂੰ, ਬਾਹਲੀ ਚੰਗੀ ਆ, ਬਾਹਲਾ ਆਰਡਰ ਚੰਗਾ, ਸਾਰਾ ਸਟਿਚ ਲੇਵਾ, ਐ ਨਹੀਂ ਹੈਗਾ ਟੁੱਟਵਾਂ ਲੇਵਾ, ਖੁੱਚਾਂ ਤੋਂ ਉੱਪਰ ਆ।
ਬਾਕੀ ਕੱਦ ਵੱਡੀ ਪਲੀ ਪੁਲੀ ਫੁੱਲ ਆ ਹਨਾ, ਮਗਰ ਬੱਚੀ ਆ ਹਨਾ।
ਹਾਂ, ਛੋਟੀ ਤਾਂ ਮੰਨੂ ਹੀ ਨਾ, ਮਗਰ ਬੱਸੀ ਆ।
ਤੇ ਬਾਕੀ ਅੱਜ ਬਹਿਣਾ ਆਪਣੇ ਕੋਲ ਹੋਰ ਵੀ ਕੱਚੀਆਂ ਵੀ ਹੈਗੀਆਂ ਹਨਾ।
ਕੱਚੀਆਂ ਵੀ ਹੈਗੀਆਂ, ਕੁਛ ਸੂਈਆਂ ਵੀ ਹੈਗੀਆਂ ਹੋਰ।
ਜੀ। ਸੋ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਵੀਰ ਦਾ ਮੋਬਾਈਲ ਨੰਬਰ ਆ। ਕੋਈ ਵੀ ਬੈੜ ਤੁਹਾਡੇ ਪਸੰਦ ਹੋਵੇ, ਵੀਰ ਕੋਲ ਵਿਜ਼ਿਟ ਕਰਕੇ ਖਰੀਦਦਾਰੀ ਕਰ ਸਕਦੇ ਹੋ। ਪੱਕਾ ਬਾਰਾਂ ਮਹੀਨੇ ਤੀਹ ਦਿਨ ਕੰਮ ਆ। ਬਾਕੀ ਆ ਵੈੜਾਂ ਜਿਵੇਂ ਕੋਈ ਇੱਕ ਦੋ ਦਿਨ ਦੀ ਸੂਈ ਵੀ ਬਾਕੀ ਕੱਚੀ ਆ ਹਨਾ। ਸੋ ਵਾਧੂ ਮਾਲ ਖੜਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਗੁਰਪ੍ਰੀਤ ਵੀਰ ਦਾ ਨਾਮ ਆ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।